ਮਾਤਾ ਜੀ ਦੱਸਦੇ ਵੀ ਜਦੋਂ ਮੈਂ ਪੰਜ ਚਾਰ ਮਹੀਨੇ ਦਾ ਹੋਵਾਂਗਾ, ਅੰਦਰ ਚਾਰ ਕੁ ਮਹੀਨੇ ਦਾ, ਮੇਰੀ ਸਿਹਤ ਇਸ ਤਰ੍ਹਾਂ ਦੀ ਹੋ ਗਈ ਵੀ ਮਤਲਬ ਸਭ ਜਵਾਬ ਮਿਲ ਗਿਆ ਤੇ ਮਤਲਬ ਆ- ਮਤਲਬ ਆਖਰੀ ਮਤਲਬ ਪੜਾਅ ਤੇ ਪਹੁੰਚ ਗਿਆ। ਤੇ ਮਾਤਾ ਜੀ ਫਿਰ ਇੱਥੇ ਡਾਕਟਰ ਕੋਲ ਲੈ ਕੇ ਵੈਦ ਕੋਲ, ਤੇ ਵੈਦ ਨੇ ਕਿਹਾ ਵੀ ਹੈ ਨਹੀਂ, ਤੁਸੀਂ ਇਹਨੂੰ ਲੈ ਜਾਓ ਪਿੰਡ ਵਿੱਚ। ਤੋਂ ਫਿਰ ਇੱਥੇ ਗੁਰਦੁਆਰਾ ਤਪਿਆਣਾ ਸਾਹਿਬ ਮਾਤਾ ਜੀ ਵਿਸ਼ਵਾਸ ਉਹਨਾਂ ਨੇ ਆਖੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਗੁਰੂ ਗ੍ਰੰਥ ਸਾਹਿਬ ਜੀ ਅਹ ਲਟਾ ਕੇ ਤੇ ਉੱਠ ਕੇ ਆਪ ਹੀ ਅਰਦਾਸ ਕੀਤੀ ਵੀ ਜੇ ਤੁਸੀਂ ਇਹਨੂੰ ਸਵਾਸ ਦੇ ਦੋਗੇ ਤੇ ਮੈਂ ਸੇਵਾ 'ਚ ਅਰਪਣ ਅਰਪਣ ਕਰ ਦਾਂਗੀ ਇਹਨੂੰ, ਤੇ ਤੁਸੀਂ ਕਿਰਪਾ। ਫਿਰ ਮਹਾਰਾਜ ਮਾਤਾ ਕਹਿੰਦੇ ਵੀ ਹੌਲੀ ਹੌਲੀ ਕੋਈ ਆਉਣ ਲੱਗਾ ਤੇ ਹੌਲੀ ਮਤਲਬ ਤੰਦਰੁਸਤੀ ਲੱਗੀ। ਤੇ ਫਿਰ ਜਦੋਂ ਦਸ ਸਾਲ ਦੀ ਉਮਰ ਹੋ ਗਈ ਤੇ ਫਿਰ ਉਦੋਂ ਮਤਲਬ ਮਾਤਾ ਦੱਸਦੇ ਰਹੇ ਵੀ ਇਸ ਤਰ੍ਹਾਂ ਸੇਵਾ ਤੁਹਾਡਾ ਜੀਵਨ ਅਹ ਗੁਰੂ ਨੇ ਬਖਸ਼ਿਆ, ਸੇਵਾ ਵਾਸਤੇ ਬਖਸ਼ਿਆ, ਤੇ ਤੁਸੀਂ ਘਰ ਨਹੀਂ ਰਹਿਣਾ, ਤੁਸੀਂ ਸੇਵਾ ਹੀ ਕਰਨੀ ਜੀਵਨ 'ਚ। ਤੇ ਦਸ ਸਾਲ ਦਾ ਫਿਰ ਮੰਮੀ ਬਚਨ ਕੀਤਾ ਵੀ ਜੇ ਤੁਸੀਂ ਵੇਖ ਲਓ, ਉਦੋਂ ਮੈਂ ਛੇਵੀਂ ਕਲਾਸ ਪੜ੍ਹਦੇ ਪਿਆ ਸੀ, ਪੰਜ ਕਲਾਸਾਂ ਕੀਤੀਆਂ ਸੀ ਤੇ ਅਹ ਮਾਤਾ।